ਇਹਨੂੰ ਤੁਸੀਂ ਫਿੰਗਰ ਟਿੱਪ ਤੇ, ਅੰਗੂਠੇ ਦੀ ਟਿੱਪ ਦੇ ਨਾਲ ਨਾ ਘੁਮਾ ਲੈਣਾ, ਰੋਲ ਕਰ ਲੈਣਾ। ਮਤਲਬ ਕਿ ਜਿੱਦਾਂ ਕਈ ਵਾਰ ਇਹ ਹੁੰਦਾ ਕਿ ਆਪਣਾ ਹੱਥ ਥੋੜ੍ਹੇ ਡਰਾਈ ਹੋਏ ਹੁੰਦੇ ਨੇ ਤਾਂ ਔਖਾ ਲੱਗਦਾ, ਤੁਸੀਂ ਕੌਲੀ ਦੇ ਵਿੱਚ ਪਾਣੀ ਪਾ ਕੇ ਰੱਖ ਲਓ, ਉਹਦੇ ਵਿੱਚ ਆਪਣੀ ਫਿੰਗਰ ਟਿੱਪ ਡਿਪ ਕਰਕੇ ਫਿਰ ਕੱਪੜੇ ਨੂੰ ਘੁਮਾ ਘੁਮਾ ਕੇ ਆਰਾਮ ਨਾਲ ਪੀਕੋ ਕਰੋ। ਜਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਪਰ ਤੁਸੀਂ ਇਹ ਤਰੀਕੇ ਨਾਲ ਵਧੀਆ ਤਰੀਕੇ ਨਾਲ ਸਫਾਈ ਦੇ ਨਾਲ ਪੀਕੋ ਕਰ ਸਕਦੇ ਹੋ। ਮੈਂ ਪਲਾਜ਼ੋ ਵਗੈਰਾ ਜਾਂ ਫਿਰ ਫਰੋਕ ਦੀ ਫਰਿੱਲ ਦੇ ਉੱਪਰ ਇੱਦਾਂ ਹੀ ਪੀਕੋ ਕਰਦੀ ਹਾਂ, ਇਹਦੇ ਨਾਲ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਬਟ ਵਧੀਆ ਤਰੀਕੇ ਨਾਲ ਪੀਕੋ ਹੋ ਜਾਂਦੀ ਹੈ। ਜਿਹੜਾ ਰੋਲ ਕੀਤਾ ਕੱਪੜਾ, ਉਹ ਜਿਹੜੀਆਂ ਪੱਤੀਆਂ ਬਣੀਆਂ ਹੋਈਆਂ ਨੇ ਉਹਦੇ ਵਿਚਾਲੇ ਰੱਖਿਓ। ਲਓ ਜੀ, ਪੀਕੋ ਡਨ। ਦੇਖੋ, ਦੋਨੋਂ ਸਾਈਡ ਚੈੱਕ ਕਰੋ।